ਡੰਡੌਤ ਬੰਦਨ ਅਨਕ ਬਾਰ, ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਫਿਰਤ ਫਿਰਤ ਪ੍ਰਭ ਆਇਆ, ਪਰਿਆ ਤਉ ਸਰਣਾਇ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਇ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਇ। ਪਰਮ ਸਨਮਾਨਯੋਗ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਮਿਲ ਬੈਠੀ ਸਤਿਗੁਰਾਂ ਦੀ ਸਾਜੀ ਨਿਵਾਜੀ ਪਿਆਰੀ ਸਤ ਸੰਗਤ, ਆਪ ਵਡਭਾਗੀ ਹੋ ਗੁਰੂ ਮਹਾਰਾਜ ਜੀ ਦੇ ਪਾਵਨ ਪਵਿੱਤਰ ਸਥਾਨਾਂ ਤੇ ਹਫ਼ਤਾਵਾਰੀ ਸਮਾਗਮਾਂ ਦੇ ਵਿੱਚ ਹਾਜ਼ਰੀਆਂ ਭਰ ਕਰਕੇ ਤਨ ਮਨ ਧਿਆਨ ਦੇ ਨਾਲ ਸੇਵਾ ਸਿਮਰਨ ਕਰਕੇ ਆਪਣਾ ਮਿਲਿਆ ਮਨੁੱਖਾ ਜੀਵਨ ਸਫਲਾ ਬਣਾ ਰਹੇ ਹੋ। ਆਪ ਜੀ ਨੇ ਸ੍ਰੀ ਸੁਖਮਨੀ ਸਾਹਿਬ ਜੀ ਦੇ ਜਾਪ ਸਰਵਣ ਕੀਤੇ ਉਪਰੰਤ ਗੁਰਬਾਣੀ ਦੇ ਸ਼ਬਦ ਕੀਰਤਨ ਹੋਏ। ਸੋ ਜੋ ਆਪਾਂ ਵਿਚਾਰ ਕਰਨੀ ਹੈ ਪੰਦਰਾਂ ਵੀਹ ਮਿੰਟ ਦੇ ਵਾਸਤੇ ਗੁਰਮਤਿ ਦੀ ਵਿਚਾਰ, ਜੋ ਅੱਜ ਦਾ ਟੌਪਿਕ ਹੈ ਦੁੱਖ ਤੇ ਸੁੱਖ। ਦੁੱਖ ਸੁੱਖ ਦੋਏ ਕਰ ਕੱਪੜੇ, ਪਹਿਰੈ ਜਾਏ ਮਨੁੱਖ। ਸਤਿਗੁਰੂ ਨੇ ਪਾਵਨ ਗੁਰਬਾਣੀ ਅੰਦਰ ਆਪਾਂ ਨਿੱਤ ਪੜ੍ਹਦੇ ਹਾਂ, ਰਹਿਰਾਸ ਸਾਹਿਬ ਦੇ ਵਿੱਚ ਦੁੱਖ ਦਾਰੂ ਸੁਖ ਰੋਗ ਭਇਆ, ਜਾਂ ਸੁਖ ਤਾਮ ਨ ਹੋਈ, ਤੂੰ ਕਰਤਾ ਕਰਨਾ ਮੈਂ ਨਾਹੀ, ਜਾਂ ਹਉ ਕਰੀ ਨਾ ਹੋਈ। ਦੁੱਖ ਵਿਘਨ ਹੋਵੇ ਤਾਂ ਸਤਿਗੁਰਾਂ ਦੇ ਚਰਨਾਂ 'ਚ ਅਸੀਂ ਅਰਦਾਸ ਕਰਦੇ ਹਾਂ। ਅਸੀਂ ਸੁੱਖ ਦੀ ਭਾਲ ਦੇ ਵਾਸਤੇ ਕਈ ਥਾਵਾਂ ਦਾ ਰਟਨ ਕਰਦੇ ਹਾਂ, ਤੀਰਥਾਂ ਤੇ ਜਾਂਦੇ, ਇਸ਼ਨਾਨ ਕਰਦੇ ਹਾਂ, ਸਤਿਗੁਰੂ ਨੂੰ ਰੁਮਾਲੇ ਚੜਾਉਂਦੇ ਹਾਂ, ਨਤਮਸਤਕ ਹੁੰਦੇ ਹਾਂ ਗੁਰਮੁਖੋ। ਪਰ ਸਤਿਗੁਰੂ ਕੀ ਚਾਹੁੰਦੇ ਨੇ? ਸਤਿਗੁਰੂ ਕਹਿੰਦੇ ਨੇ ਕਿ ਜੇ ਮਨ ਹਿਰਦਾ ਸੁੱਧ ਹੈ ਤਾਂ ਸੇਵਾ ਕੀਤੀ ਥਾਏ ਪੈਂਦੀ ਹੈ। ਸਤਿਗੁਰ ਕਾ ਜੇ ਮਨ ਮੰਨ ਜੇ ਤਾਂ ਸੇਵਾ ਕੀਤੀ ਹੋਈ ਜਿਹੜੀ ਆ ਪ੍ਰਵਾਨ ਹੈ। ਸਤਿਗੁਰੂ ਨੇ ਪਾਵਨ ਗੁਰਬਾਣੀ ਦੇ ਅੰਦਰ ਵੱਡੇ ਵੱਡੇ ਰਾਜਿਆਂ ਦਾ ਜ਼ਿਕਰ ਵੀ ਕੀਤਾ ਵੀ ਦੁਖੀਆ ਸੰਸਾਰ ਵਿੱਚ ਕੌਣ ਹੈ। ਅਖੀਰ ਤੇ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੇ ਸ਼ਬਦ ਤੇ ਹੀ ਗੱਲ ਆਈ ਕਿ ਨਾਨਕ ਦੁਖੀਆ ਸਭ ਸੰਸਾਰ।
ਸੁੱਖ ਦੀ ਭਾਲ ਜੇ ਆਪਾਂ ਚਾਹੁੰਦੇ ਹਾਂ, ਆਪਾਂ ਇਹੀ ਆਪਣੇ ਮਨ ਦੇ ਵਿੱਚ ਹੁੰਦਾ ਵੀ ਮੇਰੇ ਜੇ ਅਸੀਂ ਸੁੱਖ ਚਾਹੁੰਦੇ ਹਾਂ ਤਾਂ ਅਸੀਂ ਗਵਾਂਢੀ ਨੂੰ ਦੁਖੀ ਹੋਣਾ ਵੇਖਦੇ ਹਾਂ ਵੀ ਸਾਡਾ ਗਵਾਂਢੀ ਦੁਖੀ ਹੋ ਜਾਏ। ਜੇ ਅਸੀਂ ਆਪਣੇ ਘਰ ਦਾ ਕੂੜਾ ਕਰਕਟ ਇਕੱਠਾ ਕਰਕੇ ਜੇ ਗਵਾਂਢੀ ਦੇ ਕੌਲੇ ਨੂੰ ਲਾ ਦਈਏ, ਆਪਣਾ ਸੁੱਖ ਵਾਸਤੇ ਅਸੀਂ ਇਹੋ ਜਿਹੇ ਕਰਮ ਕਰਦੇ ਹਾਂ ਕਿ ਅਸੀਂ ਬਾਣੀ ਵੀ ਪੜ੍ਹਦੇ ਹਾਂ, ਸੇਵਾ ਵੀ ਕਰਦੇ ਹਾਂ, ਪਰ ਸਾਡੇ ਕਰਮ ਕਿਉਂ ਨਹੀਂ ਬਣਦੇ? ਸਾਡੇ 'ਚ ਕਮੀ ਕਿੱਥੇ ਆ ਜਾਂਦੀ ਹੈ? ਜਦੋਂ ਅਸੀਂ ਮਹਾਰਾਜ ਨੇ ਪਾਵਨ ਗੁਰਬਾਣੀ ਅੰਦਰ ਦੱਸਿਆ, ਪਰ ਕਾ ਬੁਰਾ ਨਾ ਰਾਖੋ ਚੀਤ, ਤੁਮ ਕੋ ਦੁੱਖ ਨਹੀਂ ਭਾਈ ਮੀਤ। ਗੁਰੂ ਨੇ ਸਾਰਗ ਰਾਗ ਦੇ ਅੰਦਰ ਦੱਸਿਆ, ਸ਼ਲੋਕ ਮਹੱਲਾ ਪਹਿਲਾ, ਜੂਠ ਨਾ ਰਾਂਗੀ, ਜੂਠ ਨਾ ਵੇਦੀ, ਜੂਠ ਨਾ ਚੰਦ ਸੂਰਜ ਕੀ ਭੇਦੀ, ਜੂਠ ਨਾ ਅੰਨੀ, ਜੂਠ ਨਾ ਨਾਈ, ਜੂਠ ਨਾ ਮੀਂਹ ਵਰਿਆ ਸਭ ਥਾਈ, ਜੂਠ ਨਾ ਧਰਤੀ, ਜੂਠ ਨਾ ਪਾਣੀ, ਜੂਠ ਨਾ ਪੌਣੈ ਮਾਹੇ ਸਮਾਣੀ, ਨਾਨਕ ਨਗੁਰਿਆਂ ਗੁਣ ਨਹੀਂ ਕੋਏ, ਮੋਹ ਫੇਰਿਆ ਮੋਹ ਜੂਠਾ ਹੋਏ। ਸਤਿਗੁਰੂ ਪਾਵਨ ਗੁਰਬਾਣੀ ਅੰਦਰ ਸਮਝਾਉਂਦੇ ਨੇ ਕਿ ਜਿਹੜੇ ਮਨੁੱਖ ਗੁਰੂ ਦੇ ਦੱਸੇ ਰਾਹ ਤੇ ਨਹੀਂ ਤੁਰਦੇ, ਉਹਨਾਂ ਦੇ ਅੰਦਰ ਜਿਹੜਾ ਆਤਮਿਕ ਜੀਵਨ ਹੈ ਨਾ, ਉੱਚਾ ਕਰਨ ਵਾਲਾ ਕੋਈ ਗੁਣ ਨਹੀਂ ਵੱਧਦਾ। ਜੇ ਗੁਰੂ ਵੱਲੋਂ ਮੂੰਹ ਮੋੜੀ ਰੱਖੀਏ ਤਾਂ ਫੇਰ ਕੀ ਹੁੰਦਾ? ਪਰਮੇਸ਼ਰ ਤੇ ਭੁੱਲਿਆਂ ਵਿਆਪਣ ਸਭੇ ਰੋਗ। ਫਿਰ ਅਸੀਂ ਦੁਖੀ ਹੁੰਨੇ ਆ, ਕਰਲਾਉਂਦੇ ਆ ਵੀ ਅਸੀਂ ਇੰਨਾ ਪਾਠ ਪੂਜਾ ਕਰਦੇ ਆ, ਗੁਰੂ ਨੂੰ ਇੰਨਾ ਮੰਨਦੇ ਆ, ਉਹਦੀ ਰਜ਼ਾ 'ਚ ਰਹਿੰਦੇ, ਫਿਰ ਸੁੱਖ ਕਿਉਂ ਨਹੀਂ ਮਿਲਦਾ? ਗੱਲ ਕਿੱਥੇ ਹੈ? ਜੇ ਗੁਰੂ ਵੱਲੋਂ ਮੂੰਹ ਮੋੜੀ ਰੱਖੀਏ ਤੇ ਮੂੰਹ ਨਿੰਦਾ ਆਦਿਕ ਕਰਨ ਦੀ ਗੰਦੀ ਵਾਦੀ ਮੈਲ ਨਹੀਂ, ਅਪਵਿੱਤਰ ਹੋਇਆ ਰਹਿੰਦਾ ਹੈ। ਤੇ ਰਾਗਾਂ ਦਾ ਗਾਇਨ ਮਨੁੱਖ ਦੇ ਅੰਦਰ ਕਈ ਹੁਲਾਰੇ ਪੈਦਾ ਕਰਦਾ, ਪਰ ਮਨੁੱਖ ਦੇ ਅੰਦਰ ਟਿਕੀ ਹੋਈ ਨਿੰਦਾ ਕਰਨ ਦੀ ਵਾਦੀ ਇਹ ਮੈਲ ਰਾਗਾਂ ਦਾ ਗਾਇਨ ਨਹੀਂ ਦੂਰ ਕਰ ਸਕਦੀ। ਆਦਿਕ ਧਰਮ ਪੁਸਤਕਾਂ ਪਾਠ ਨਾਲ ਵੀ ਨਹੀਂ ਧੁੱਪਦੀ ਇਹ। ਪਰ ਜਿਵੇਂ ਹੁਣ ਮੱਸਿਆ, ਸੰਗਰਾਂਦ, ਪੂਰਨਮਾਸੀ ਦਿਹਾੜੇ ਆਉਂਦੇ ਆ, ਚੰਦਰਮਾ ਆਦਿਕ ਸੂਰਜ ਦੇ ਵੱਖ-ਵੱਖ ਮੰਨੇ ਹੋਏ ਪਵਿੱਤਰ ਦਿਹਾੜਿਆਂ ਦੇ ਸਮੇਂ ਵੱਖ-ਵੱਖ ਕਿਸਮ ਦੀ ਪੂਜਾ ਕੀਤੀ ਜਾਂਦੀ ਹੈ। ਕਾਹਦੇ ਵਾਸਤੇ? ਕਿ ਮਨੁੱਖ ਦੇ ਅੰਦਰ ਜਿਹੜੀ ਉਹ ਸ਼ਾਂਤੀ ਆਵੇ, ਸਾਨੂੰ ਸੁੱਖ ਮਿਲੇ। ਸੁੱਖ ਦੀ ਭਾਲ ਹੈ ਸਭ ਨੂੰ। ਸੁੱਖ ਪ੍ਰਾਪਤ ਕਰਨ ਵਾਸਤੇ ਅਸੀਂ ਕਿੱਥੇ ਜਾਂਦੇ ਹਾਂ? ਗੁਰੂ ਕੋਲੇ। ਸਾਨੂੰ ਗੁਰੂ ਕੋਲੇ ਆਉਣਾ ਪਵੇਗਾ। ਹੁਣ ਦੇਖੋ, ਆਪਾਂ ਉਦਾਹਰਨ ਕੁਦਰਤੀ ਤੌਰ ਤੇ ਜੇ ਆਪਾਂ ਦਈਏ, ਸਭ ਨੂੰ ਪਤਾ ਹੈ ਕਿ ਜਿੱਥੇ ਕੱਪੜਾ ਬਣਦਾ ਹੈ, ਕੱਪੜਾ ਬਣਦਾ ਹੈ, ਕੱਪੜਾ ਉੱਥੇ ਬਣਦਾ ਹੈ, ਉੱਥੇ ਸਵਾਰਿਆ ਨਹੀਂ ਜਾਂਦਾ। ਸਵਾਰਿਆ ਕਿੱਥੇ ਜਾਂਦਾ? ਦਰਜੀ ਕੋਲੇ।
ਸਮੁੰਦਰ ਤੇ ਨਹਿਰਾਂ ਦੇ ਦੁਆਲੇ ਪੱਥਰ ਪਿਆ ਹੈ, ਪੱਥਰ ਨੂੰ ਤਰਾਸਦਾ ਤੇ ਮੂਰਤੀ ਕੌਣ ਘੜਦਾ ਹੈ? ਇੱਕ ਕਾਰੀਗਰ। ਨਹਿਰਾਂ ਤੇ ਪੱਥਰ, ਜਿਵੇਂ ਸਮੁੰਦਰਾਂ ਦੇ ਦੁਆਲੇ ਪੱਥਰ ਪਿਆ ਹੈ, ਉਹ ਪੱਥਰ ਹੈ। ਜਦੋਂ ਉਹ ਕਿਤੇ ਆ ਕੇ ਉਸ ਨੂੰ ਕੋਈ ਸ਼ਿੰਗਾਰੇਗਾ ਤਾਂ ਉਸ ਵਿੱਚ ਉਹ ਤਸਵੀਰ ਕਿਸੇ ਸੰਤ ਮਹਾਂਪੁਰਸ਼ ਦੀ, ਗੁਰੂ ਦੀ, ਪੀਰ ਦੀ ਤਸਵੀਰ ਮਿਲੇਗੀ। ਜੰਗਲ ਦੇ ਵਿੱਚ ਜਾਂਦੇ ਹਾਂ, ਲੱਕੜਾਂ ਦਾ ਜੰਗਲ ਹੈ, ਜੰਗਲਾਂ 'ਚੋਂ ਆਪਾਂ ਫਰਨੀਚਰ ਲੈਣ ਨਹੀਂ ਜਾਵਾਂਗੇ, ਫਰਨੀਚਰ ਸਾਨੂੰ ਕਿਸੇ ਦੁਕਾਨ ਤੋਂ ਹੀ ਮਿਲੇਗਾ। ਤੇ ਜੇ ਅਸੀਂ ਕਿਤੇ ਸੁੱਖ ਭਾਲਦੇ ਹਾਂ ਤੇ ਸੁੱਖ ਸਤਿਗੁਰੂ ਦੀ ਹਜ਼ੂਰੀ ਅੰਦਰੋਂ ਹੀ ਮਿਲਣਾ। ਕਿਉਂਕਿ ਆਪਾਂ ਪੜ੍ਹਦੇ ਨਾ ਸ੍ਰੀ ਜਪੁਜੀ ਸਾਹਿਬ 'ਚ, ਸਰਮਖੰਡ ਕੀ ਬਾਣੀ ਰੂਪ, ਤਿੱਥੈ ਘਾੜਤ ਘੜੀਐ ਬਹੁਤ ਅਨੂਪ, ਤਾਂ ਕੀਆਂ ਗੱਲਾਂ ਕਥੀਆਂ ਨਾ ਜਾਏ, ਜੇ ਕੋ ਕਹੈ ਪਿੱਛੇ ਪਛਤਾਏ, ਤਿੱਥੈ ਘੜੀਐ ਸੁਰਤ ਮਤ ਮਨ ਬੁੱਧ। ਇੱਥੇ ਆ ਕੇ ਸੁਰਤ ਦਾ ਗਿਆਨ ਜਿਹੜਾ ਪਰਮੇਸ਼ਰ ਦਿੰਦਾ, ਮਤ ਦਾ ਗਿਆਨ, ਬੁੱਧ ਵੀ ਸਤਿਗੁਰੂ ਤੋਂ ਲੈਣੀ ਹੈ ਆਪਾਂ, ਮੱਤ ਵੀ ਗੁਰੂ ਤੋਂ ਲੈਣੀ ਹੈ। ਜੇ ਗੁਰੂ ਦੀ ਮੱਤ ਤੇ ਚੱਲ ਗਏ ਤਾਂ ਸਾਨੂੰ ਕਦੇ ਦੁੱਖ ਨਹੀਂ ਆਵੇਗਾ, ਸੁੱਖ ਹੀ ਆਵੇਗਾ। ਸਤਿਗੁਰੂ ਨੇ ਪਾਵਨ ਗੁਰਬਾਣੀ ਅੰਦਰ ਬਹੁਤ ਉਦਾਹਰਨਾਂ ਦਿੱਤੀਆਂ ਨੇ। ਕਹਿੰਦੇ ਇਹ ਮੈਲ ਜਿਹੜੀ ਹੈ ਹਿਰਦੇ ਦੀ ਅੰਦਰ ਦੀ ਜਿਹੜੀ ਮੈਲ ਹੈ ਉਹ ਸਾਫ਼ ਨਹੀਂ ਹੈ। ਅੰਨ ਦਾ ਤਿਆਗ ਕਰਨ ਨਾਲ, ਤੀਰਥਾਂ ਤੇ ਇਸ਼ਨਾਨ ਕਰਨ ਨਾਲ ਇਹ ਮੈਲ ਨਹੀਂ ਜਾਂਦੀ। ਇੰਦਰ ਦੇਵਤੇ ਦੀ ਪੂਜਾ ਨਾਲ ਵੀ ਅੰਦਰਲੀ ਮੈਲ ਦੂਰ ਨਹੀਂ ਹੁੰਦੀ, ਭਾਵੇਂ ਮੰਨਿਆ ਜਾ ਰਿਹਾ ਕਿ ਉਸ ਦੇਵਤੇ ਦੇ ਰਾਹੀਂ ਸਭ ਥਾਈਂ ਮੀਂਹ ਪੈਂਦਾ, ਜਿਵੇਂ ਅੱਜ ਵੀ ਮੀਂਹ ਪੈ ਰਿਹਾ। ਧਰਤੀ ਤੇ ਬਨਸਪਤੀ ਆਦਿਕ ਦੀ ਬਾਹਰਲੀ ਜਿਹੜੀ ਮੈਲ ਹੈ ਉਹ ਧੁੱਪ ਜਾਂਦੀ ਹੈ, ਪਰ ਰਮਤੇ ਸਾਧੂ ਬਣ ਕੇ ਧਰਤੀ ਦਾ ਰਟਨ ਕੀਤਿਆਂ ਮਹਾਰਾਜ ਕਹਿੰਦੇ ਨੇ ਕਿ ਧਰਤੀ ਵਿੱਚ ਗੁਫਾ ਬਣਾ ਕੇ ਉਸ ਵਿੱਚ ਬੈਠ ਜਾਣਾ, ਕਈ ਕਈ ਵਾਰੀ ਕਿਸੇ ਨੂੰ ਦਿਸਣਾ ਨਾ ਵੀ ਮੈਂ ਦੁਨੀਆ ਤੋਂ ਅਲੋਪ ਹੋ ਜਾਵਾਂ, ਮੈਨੂੰ ਸੁੱਖ ਪ੍ਰਾਪਤ ਹੋਵੇਗਾ। ਸਤਿਗੁਰੂ ਕਹਿੰਦੇ ਨੇ ਨਹੀਂ, ਰੱਬ ਤਾਂ ਫਿਰ ਤੇਰੇ ਅੰਦਰ ਹੈ। ਜਦੋਂ ਸਾਡਾ ਅੰਦਰਲਾ ਸ਼ੁੱਧ ਹੋ ਗਿਆ ਨਾ, ਗੁਰੂ ਦੀ ਬਖਸ਼ਿਸ਼ ਕਿਰਪਾ ਆਪਣੇ ਆਪ ਹੀ ਹੋ ਜਾਣੀ ਹੈ। ਧਰਤੀ ਵਿੱਚ ਗੁਫਾ ਬਣਾ ਕੇ ਬੈਠਿਆਂ ਜਾਂ ਪਾਣੀ ਵਿੱਚ ਖਲੋ ਕੇ ਤਪਾਂ ਦੀ ਰਾਹੀਂ ਵੀ ਮੈਲ ਨਹੀਂ ਧੁੱਪਦੀ। ਤੇ ਭਾਈ ਮਹਾਰਾਜ ਕਹਿੰਦੇ ਸਮਾਧੀਆਂ ਲਾ ਕੇ ਵੀ ਮਨੁੱਖ ਦੇ ਅੰਦਰ ਟਿਕੀ ਹੋਈ ਨਿੰਦਿਆ ਜਿਹੜੀ ਹੈ ਨਾ, ਉਹ ਆਦਿਕ ਕਰਨ ਦੀ ਮੈਲ ਦੂਰ ਨਹੀਂ ਜਾਂਦੀ। ਸਤਿਗੁਰੂ ਨੇ ਫਰਮਾਨ ਪਾਵਨ ਗੁਰਬਾਣੀ ਅੰਦਰ ਸਾਨੂੰ ਕਈ ਤਰ੍ਹਾਂ ਦੇ ਹੁਲਾਰੇ ਦਿੱਤੇ ਨੇ ਗੁਰਬਾਣੀ ਦੇ ਸ਼ਬਦ ਰਾਹੀਂ। ਕਹਿੰਦੇ ਨੇ ਕਿ ਸ਼ਲੋਕ ਮਹੱਲਾ ਪਹਿਲਾ, ਦੁੱਖ ਵਿੱਚ ਜੰਮਣ, ਦੁੱਖ ਮਰਨ, ਦੁੱਖ ਵਰਤਨ ਸੰਸਾਰ। ਦੁੱਖ ਦੁੱਖ ਅੱਗੇ ਆਖੀਐ, ਪੜ ਪੜ ਕਰੈ ਪੁਕਾਰ। ਦੁੱਖ ਕੀਆਂ ਪੰਡਾਂ ਖੁੱਲੀਆਂ, ਸੁੱਖ ਨਾ ਨਿਕਲਿਓ ਕੋਏ। ਦੁੱਖ ਵਿੱਚ ਜੀਉ ਜਲਾਇਆ, ਦੁਖੀਆ ਚਲਿਆ ਰੋਏ। ਨਾਨਕ ਸਿਫਤੀ ਰਤਿਆ ਮਨ ਤਨ ਹਰਿਆ ਹੋਏ। ਦੁੱਖ ਕੀਆਂ ਅੱਗੀ ਮਾਰੀਆ ਭੀ ਫਿਰ ਦੁੱਖ ਦਾਰੂ ਹੋਏ। ਕਹਿੰਦੇ ਜੀਵ ਦਾ ਜਨਮ ਜਿਹੜਾ ਹੋਇਆ ਨਾ ਆਪਣਾ, ਉਹ ਦੁੱਖ ਦੇ ਵਿੱਚ ਤੇ ਮੌਤ ਵੀ ਦੁੱਖ ਵਿੱਚ ਹੀ ਹੁੰਦੀ ਹੈ। ਭਾਵ ਕਿ ਮਨੁੱਖ ਜਨਮ ਤੋਂ ਮਰਨ ਤੱਕ ਸਾਰੀ ਉਮਰ ਜੀਵ ਦੁੱਖ ਵਿੱਚ ਹੀ ਫਸਿਆ ਰਹਿੰਦਾ। ਜੇ ਸਾਨੂੰ ਦੁੱਖ ਆਊਗਾ ਤੇ ਸੁੱਖ ਫੇਰ ਹੀ ਆਊਗਾ ਨਾ। ਹੁਣ ਮਹਾਰਾਜ ਅੱਗੇ ਆਪਾਂ ਕਹਿੰਦੇ ਸੁੱਖ ਮੰਗਤ ਦੁੱਖ ਆਗਲ ਆਵੈ। ਜੇ ਅਸੀਂ ਸੁੱਖ ਮੰਗਦੇ ਹਾਂ, ਦੇਖੋ ਦੁੱਖ ਜਿਹੜਾ ਉਹ ਬਿਨਾਂ ਮੰਗਿਆ ਤੋਂ ਹੀ ਆ ਜਾਂਦਾ ਹੈ। ਤੇ ਸੁੱਖ ਦੀ ਪ੍ਰਾਪਤੀ ਵਾਸਤੇ ਸਾਨੂੰ ਸਤਿਗੁਰ ਕੋਲੇ ਆਉਣਾ ਪਵੇਗਾ, ਕਿਉਂਕਿ ਮਹਾਰਾਜ ਪਰਮੇਸ਼ਰ ਨੇ ਦੱਸਿਆ ਕਿ ਦੁੱਖ ਵਿੱਚ ਗਰਸਿਆ ਹੋਇਆ ਜਗਤ ਵਿੱਚ ਸਾਰਾ ਕਾਰ ਵਿਹਾਰ ਕਰਦਾ, ਪਰ ਵਿੱਦਿਆ ਪੜ੍ਹ ਪੜ੍ਹ ਕੇ ਜੀਵ ਵਿਲਕਦੇ ਹਨ ਤੇ ਜੋ ਕੁਝ ਸਾਹਮਣੇ ਪ੍ਰਾਪਤ ਹੁੰਦਾ ਉਸ ਨੂੰ ਦੁੱਖ ਹੀ ਦੁੱਖ ਕਿਹਾ ਸਕਦਾ ਹੈ। ਜੀਵ ਦੇ ਭਾਗਾਂ ਨੂੰ ਦੁੱਖਾਂ ਦੀਆਂ ਮਾਨੋ ਪੰਡਾਂ ਖੁੱਲੀਆਂ ਹੋਈਆਂ ਨੇ ਤੇ ਸੁੱਖ ਕੋਈ ਨਹੀਂ ਨਿਕਲਦਾ। ਤੇ ਜਦੋਂ ਧਰਮਰਾਜ ਦੇ ਬੂਹੇ ਅੱਗੇ ਨੂੰ ਫਿਰ ਧੱਕਿਆ ਜਾਂਦਾ, ਇਹ ਪਿੱਛੇ ਨੂੰ ਉੱਠਦਾ, ਪਿੱਛੇ ਨੂੰ ਖਿੱਚਦਾ, ਤੇ ਜਮ ਦੇ ਜਿਹੜੇ ਦੂਤ ਹੈ ਨਾ ਉਹ ਅੱਗੇ ਨੂੰ ਲਿਜਾਂਦੇ ਆ ਸੰਗਲ ਪਾ ਕੇ, ਫਿਰ ਪਿੱਛੇ ਨੂੰ ਧੱਕਦਾ ਹੈ। ਤੇ ਇਸ ਕਿਸੇ ਦੀ ਉੱਦਮ ਵਿੱਚ ਕੋਈ ਸੁੱਖ ਨਹੀਂ ਨਿਕਲਦਾ, ਸਾਰੀ ਉਮਰ ਦੁੱਖਾਂ ਵਿੱਚ ਜਿੰਦ ਸਾੜਦਾ ਰਹਿੰਦਾ, ਆਖਰ ਦੁੱਖਾਂ ਦਾ ਮਾਰਿਆ ਹੋਇਆ ਰੋਂਦਾ ਤੇ ਇੱਥੋਂ ਤੁਰ ਪੈਂਦਾ। ਜੇ ਪ੍ਰਭੂ ਦੀ ਸਿਫਤ ਸਲਾਹ ਵਿੱਚ ਰੰਗੇ ਜਾਈਏ ਤਾਂ ਮਨ ਤਨ ਹਰੇ ਹੋ ਜਾਂਦੇ। ਜੀਵ ਦੁੱਖਾਂ ਦਾ ਸਾੜਿਆ ਨਾਲ ਆਤਮਿਕ ਮੌਤ ਮਰਦੇ ਹਨ, ਪਰ ਇਸ ਦਾ ਇਲਾਜ ਵੀ ਦੁੱਖ ਹੀ ਹੈ। ਸਵੇਰੇ ਮੰਜੇ ਤੇ ਸੁੱਖ ਵਿੱਚ ਸੁੱਤਾ ਰਿਹਾ ਤੇ ਇਹ ਦੁੱਖ ਬਣਦਾ, ਤੇ ਜੇ ਸਵੇਰੇ ਸਤਿਗੁਰੂ ਮਹਾਰਾਜ ਜੀ ਦੇ ਅੰਮ੍ਰਿਤ ਵੇਲਾ ਸਾਂਭ ਲਿਆ ਤੇ ਫਿਰ ਸੁੱਖ ਬਣ ਜਾਂਦਾ। ਇਹ ਤਾਂ ਸਾਡੇ ਮਹਾਰਾਜ ਨੇ ਸਾਨੂੰ ਮਨੁੱਖਾ ਜਨਮ ਦਿੱਤਾ ਹੈ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਅਵਰ ਕਾਜ ਤੇਰਾ ਕਿਤੈ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਦੁਨੀਆ ਦਾ ਰੰਗ ਤਮਾਸ਼ਾ ਸੁਆਹ ਤੇ ਬਰਾਬਰ ਹੈ, ਨਿਰੀ ਸੁਆਹ ਹੀ ਸੁਆਹ ਹੈ, ਨਿਰੀ ਖੋਹ ਹੀ ਖੇਹ ਹੀ ਖੇਹ ਹੈ। ਪਰ ਇਹਨਾਂ ਰੰਗ ਤਮਾਸ਼ਿਆਂ ਵਿੱਚ ਲੱਗ ਕੇ ਜੀਵ ਮਾਨੋ ਇਹ ਖੇਹ ਹੀ ਕਮਾਉਂਦਾ। ਜਿਉਂ-ਜਿਉਂ ਇਹ ਇਹ ਖੇਹ ਇਕੱਠੀ ਕਰਦਾ ਨਾ, ਤਿਉਂ-ਤਿਉਂ ਇਸ ਦਾ ਸਰੀਰ ਵਿਕਾਰਾਂ ਦੀ ਖੇਹ ਨਾਲ ਹੋਰ ਹੋਰ ਜਿਹੜਾ ਉਹ ਲਿਬੜਦਾ ਹੈ। ਮਰਨ ਤੋਂ ਜਦੋਂ ਜਿੰਦ ਸਰੀਰ ਵਿੱਚੋਂ ਵੱਖਰੀ ਕੀਤੀ ਜਾਂਦੀ ਹੈ ਨਾ, ਤਾਂ ਇਸ ਜਿੰਦ ਵਿਕਾਰਾਂ ਦੀ ਸੁਆਹ ਦੇ ਨਾਲ ਹੀ ਲਿਬੜੀ ਹੋਈ ਇੱਥੋਂ ਜਾਂਦੀ ਹੈ। ਪਰ ਪਰਲੋਕ ਵਿੱਚ ਜਦੋਂ ਕੀਤੇ ਕਰਮਾਂ ਦਾ ਲੇਖਾ ਹੁੰਦਾ ਤੇ ਤਦੋਂ ਇਹ ਹੋਰ ਦਸ ਗੁਣੀ ਵਧੀਕ ਸੁਆਹ ਸ਼ਰਮਿੰਦਗੀ ਪੈਦਾ ਕਰਦੀ ਹੈ। ਕਿਸੇ ਰਾਜਾ ਕਿਸੇ ਰਾਜ ਦਾ ਰਾਜਾ ਨਾ ਬਿਮਾਰ ਹੋ ਗਿਆ। ਜਦੋਂ ਬਿਮਾਰ ਹੋਇਆ ਤੇ ਇੱਕ ਵਪਾਰੀ ਸੀ ਲੱਕੜ ਦਾ, ਕਾਰਖਾਨਾ ਸੀ, ਜਿਵੇਂ ਲੱਕੜਾਂ ਵੇਚਣੀਆਂ, ਟਾਲ ਸੀ ਉਹਦੀ। ਉਹਨੂੰ ਜਦੋਂ ਪਤਾ ਲੱਗਿਆ ਵੀ ਰਾਜਾ ਬਿਮਾਰ ਹੋ ਗਿਆ ਤੇ ਰਾਜੇ ਦੇ ਸੰਸਕਾਰ ਵਾਸਤੇ ਨਾ ਚੰਦਨ ਦੀ ਲੱਕੜ ਦੀ ਜ਼ਰੂਰਤ ਪੈਣੀ ਹੈ। ਉਹਨੇ ਕੀ ਕੀਤਾ, ਹੁਣ ਪੂਰਾ ਮਨ ਵਿੱਚ ਬੁਰਾ ਆ ਗਿਆ ਨਾ, ਕਿਸੇ ਲਈ ਸੋਚ ਲਿਆ ਵੀ ਇਹ ਮਰ ਜੇ, ਕਿਸੇ ਲਈ ਆਪਾਂ ਜੇ ਸੋਚਿਆ ਵੀ ਇਹ ਖਤਮ ਹੋ ਜਾਣਾ, ਹੁਣ ਇਹ ਬਿਮਾਰ ਹੋ ਗਿਆ, ਇਹ ਮਰ ਜਾਣਾ। ਵਪਾਰੀ ਨੇ ਸੋਚਿਆ ਵੀ ਇਹ ਮਰ ਜਾਣਾ ਤੇ ਉਹਨੇ ਕੀ ਕੀਤਾ, ਚਾਰ ਲੱਖ ਦੀ ਲੱਕੜ ਚੰਦਨ ਦੀ ਲੈ ਕੇ ਰੱਖ ਲਈ।
ਵੀ ਲੱਕੜ ਦੀ ਇਹਨਾਂ ਨੂੰ ਜ਼ਰੂਰਤ ਪੈਣੀ ਆ ਤੇ ਮੇਰੇ ਕੋਲ ਹੀ ਆਉਣਗੇ, ਤੇ ਮੈਂ ਇਹਨਾਂ ਦੇ ਵਿੱਚੋਂ ਡੇਢ ਲੱਖ ਦੀ ਲੱਕੜ ਲੈ ਕੇ ਤੇ ਚਾਰ ਦੀ ਵੇਚਾਂਗਾ, ਮੈਨੂੰ ਮੁਨਾਫਾ ਹੋ ਜਾਊਗਾ। ਕਿ ਉਹ ਰਾਜਾ ਮਰਨ ਵਾਲਾ, ਦਵਾਈ ਕੋਈ ਨਹੀਂ ਕਾਟ ਕਰ ਰਹੀ। ਹੁਣ ਤਾਂ ਪੱਕਾ ਨਿਸ਼ਚਿਤ ਹੋ ਗਿਆ ਕਿ ਰਾਜਾ ਮਰੇਗਾ ਤੇ ਮੈਂ ਆਪਣੀ ਜਿਹੜੀ ਚੰਦਨ ਦੀ ਲੱਕੜੀ ਡੇਢ ਲੱਖ ਦੀ ਲਈ ਹੈ, ਇਹ ਚਾਰ ਦੀ ਵੇਚ ਕੇ ਨਾ ਮੈਂ ਧਨੀ ਬਣ ਜਾਵਾਂਗਾ। ਬੁਰਾ ਸੋਚ ਲਿਆ। ਕੀ ਹੋਇਆ? ਸਮਾਂ ਪਿਆ, ਪੰਦਰਾਂ ਦਿਨ, ਵੀਹ ਦਿਨ, ਮਹੀਨਾ ਲੰਘਿਆ, ਰਾਜੇ ਨੂੰ ਦਵਾਈ ਲੱਗ ਗਈ, ਰਾਜਾ ਠੀਕ ਹੋ ਗਿਆ। ਜਦੋਂ ਠੀਕ ਹੋਇਆ ਰਾਜਾ, ਰਾਜੇ ਨੇ ਸੋਚਿਆ ਵੀ ਬੜੇ ਦਿਨਾਂ ਤੋਂ ਬਿਮਾਰ ਪਏ ਸੀ, ਹੁਣ ਮੈਂ ਪਰਜਾ ਦੇ ਵਿੱਚ ਗੇੜਾ ਮਾਰਾਂ, ਵੇਖਾਂ ਕਿਸੇ ਦਾ ਦੁੱਖ ਵਿਘਨ ਵੇਖਾਂ, ਤਕਲੀਫ ਵੇਖਾਂ, ਕਿਸੇ ਦੇ ਨਾਲ ਗੱਲਬਾਤ ਕਰਾਂ। ਜਦੋਂ ਰਾਜਾ ਤੁਰਿਆ ਜਾਂਦਾ ਤੇ ਬਾਜ਼ਾਰ ਦੇ ਵਿੱਚ ਜਿਹੜਾ ਚੌਂਕ ਸੀ ਜਿੱਥੇ ਉਸ ਵਪਾਰੀ ਦੀ ਦੁਕਾਨ ਸੀ, ਕੋਠੀ ਸੀ, ਘਰ ਸੀ, ਤੇ ਰਾਜਾ ਆਪਣੇ ਮੰਤਰੀਆਂ ਦੇ ਨਾਲ, ਸੇਵਾਦਾਰਾਂ ਨਾਲ ਜਦੋਂ ਖੜਾ, ਉਹ ਕਹਿੰਦਾ ਵੀ ਬਾਈ ਆਹ ਜਿਹੜੀ ਬਿਲਡਿੰਗ ਹੈ ਬਹੁਤ ਪੁਰਾਣੀ ਹੈ, ਮੇਰੇ ਰਾਜ ਭਾਗ ਨੂੰ ਨਾ ਸਹੀ ਨਹੀਂ ਲੱਗਦੀ, ਇੱਕ ਆਪਾਂ ਕਹਿ ਦਈਏ ਕਲੰਕ ਹੈ, ਇਹ ਸੋਹਣੀ ਨਹੀਂ ਹੈ, ਮੇਰੇ ਰਾਜ ਦੀ ਨਿਖੇਧੀ ਹੈ। ਤੁਸੀਂ ਇਉਂ ਕਰੋ, ਇਹ ਕਿਸੇ ਦੀ ਵੀ ਬਿਲਡਿੰਗ ਹੈ, ਲੱਕੜਾਂ ਦੀ ਇਹ ਜਿਹੜੀ ਟਾਲ ਹੈ, ਜਿਹੜੀ ਜਗ੍ਹਾ 'ਚ ਬਣੀ ਹੈ, ਇਹ ਬਹੁਤ ਪੁਰਾਣੀ ਬਿਲਡਿੰਗ ਹੈ, ਇਹ ਮੇਰੇ ਰਾਜ ਭਾਗ ਦਾ ਸ਼ਿੰਗਾਰ ਨਹੀਂ, ਇਹਨੂੰ ਐਉਂ ਕਰੋ, ਇਸ ਨੂੰ ਢਵਾ ਦਿਓ ਤੇ ਇੱਥੇ ਪਾਰਕ ਬਣਾ ਦਿਓ। ਹੁਣ ਰਾਜੇ ਦੇ ਚਿੱਤ 'ਚ ਵੀ ਬੁਰਾ ਆ ਗਿਆ, ਕਿਉਂਕਿ ਜਿਹੜਾ ਕੋਈ ਕਿਸੇ ਦਾ ਬੁਰਾ ਸੋਚ ਰਿਹਾ ਸੀ ਉਹਦੇ ਪ੍ਰਤੀ ਇਹ ਟੈਲੀਪੈਥੀ ਹੁੰਦੀ ਹੈ। ਜਦੋਂ ਆਪਾਂ ਕਿਸੇ ਨੂੰ ਕਹਿ ਦਈਏ ਵੀ ਮੈਂ ਤਾਂ, ਜਦੋਂ ਆਪਾਂ ਅਚਾਨਕ ਹੀ ਆਪਾਂ ਨੂੰ ਕਿਸੇ ਦਾ ਫੋਨ ਆ ਜਾਏ, ਆਪਾਂ ਕਹਿੰਦੇ ਆ ਮੈਂ ਹੁਣੇ ਹੀ ਤੁਹਾਨੂੰ ਯਾਦ ਕੀਤਾ ਸੀ, ਇਹ ਤਰੰਗਾਂ ਨਾ ਜਿਹੜੀਆਂ ਇਹ ਉੱਥੇ ਪਹੁੰਚ ਜਾਂਦੀਆਂ ਨੇ। ਉਸਨੇ ਸੋਚਿਆ, ਜਦੋਂ ਇਹ ਇੱਦਾਂ ਕਿਹਾ ਰਾਜੇ ਨੇ ਵੀ ਇਹ ਬਿਲਡਿੰਗ ਨੂੰ ਢਵਾ ਕੇ ਪਾਰਕ ਬਣਾ ਦਿੱਤੀ ਜਾਵੇ, ਸੋਹਣਾ ਬਣ ਜਾਏਗਾ। ਮੰਤਰੀਆਂ ਨੇ ਕਿਹਾ ਵੀ ਠੀਕ ਹੈ ਜੀ, ਜਿਹਦੀ ਵੀ ਇਹ ਬਿਲਡਿੰਗ ਆ ਉਸ ਨੂੰ ਇਸ ਦਾ ਮੁੱਲ ਪੈਸੇ ਦੇ ਦਿਓ। ਸੱਤ ਬਚਨ ਕਹਿ ਕੇ ਮੰਤਰੀ ਜਿਹੜੇ ਸੀ, ਅਹਿਲਕਾਰ ਸੀ, ਚਲੇ ਗਏ। ਸਮਾਂ ਪਿਆ, ਮਹੀਨੇ ਦੋ ਮਹੀਨੇ ਜਦੋਂ ਹੋਏ ਤੇ ਜਿਹੜਾ ਲੱਕੜਾਂ ਵੇਚਣ ਵਾਲਾ ਵਪਾਰੀ ਸੀ ਬਿਮਾਰ ਪੈ ਗਿਆ। ਕਿਉਂ ਪੈ ਗਿਆ? ਉਹਨੇ ਆਖਿਆ ਵੀ ਰਾਜਾ ਤਾਂ ਮਰਿਆ ਹੀ ਨਹੀਂ ਤੇ ਮੈਂ ਲੱਕੜ ਤੇ ਪੈਸੇ ਲਾਏ ਆ ਤੇ ਮੇਰੇ ਤਾਂ ਵਿਅਰਥ ਜਾਣਗੇ। ਇਹ ਸੋਚ ਦੇ ਵਿੱਚ ਉਹ ਵਪਾਰੀ ਵੀ ਬਿਮਾਰ ਪੈ ਗਿਆ। ਜਦੋਂ ਇਸ ਗੱਲ ਦਾ ਪਤਾ ਲੱਗਿਆ ਵੀ ਤੇਰੀ ਜਿਹੜੀ ਜਿੱਥੇ ਤੇਰੀ ਜਗ੍ਹਾ ਹੈ, ਜਿੱਥੇ ਤੇਰੀ ਬਿਲਡਿੰਗ ਬਣਾਈ ਹੋਈ ਹੈ, ਇਹ ਰਾਜੇ ਨੇ ਢਵਾਉਣੀ ਹੈ, ਤੇ ਆਪ ਦੀ ਭਾਈ ਤੂੰ ਜਿਹੜੀ ਮਾਇਆ ਬਣਦੀ ਖਜ਼ਾਨੇ ਚੋਂ ਲੈ ਜਾ। ਫਰਿਆਦੀ ਹੋ ਗਿਆ ਰਾਜੇ ਦੇ ਮਹਿਲਾਂ ਦੇ ਵਿੱਚ ਜਾ ਕੇ ਵੀ ਮਹਾਰਾਜ ਮੈਨੂੰ ਬਖਸ਼ ਲਓ, ਕਿਵੇਂ ਹੋਵੇਗਾ? ਮੰਤਰੀ ਨਾਲ ਮਿਲਿਆ, ਮੰਤਰੀ ਕਹਿਣ ਲੱਗਾ ਵੀ ਹੁਣ ਇਹਦਾ ਕੋਈ ਹੱਲ ਨਹੀਂ ਹੈ, ਪਰ ਇੱਕ ਗੱਲ ਦੱਸ, ਤੂੰ ਕੋਈ ਬੁਰਾ ਸੋਚਿਆ ਹੋਣਾ ਕਿਸੇ ਦਾ, ਸੱਚ ਸੱਚ ਦੱਸ। ਉਹ ਆਂਦਾ ਮੈਂ ਇਸੇ ਰਾਜੇ ਦਾ ਹੀ ਬੁਰਾ ਸੋਚਿਆ ਸੀ ਵੀ ਇਹ ਰਾਜਾ ਬਿਮਾਰ ਸੀ, ਮੈਂ ਸੋਚਿਆ ਮਰੂਗਾ ਤੇ ਮੈਥੋਂ ਚੰਦਨ ਦੀ ਲੱਕੜ ਖਰੀਦਣਗੇ ਤੇ ਮੈਨੂੰ ਚੰਗੀ ਵੱਟ ਧੋਵੇਗੀ। ਹੁਣ ਇਹਦਾ ਹੱਲ ਕੀ ਹੈ? ਹੁਣ ਕਹਿੰਦਾ ਕਹਿੰਦਾ ਤੂੰ ਹੁਣ ਐਂ ਕਹਿ ਰਾਜਾ ਦੀ ਚੜ੍ਹਦੀ ਕਲਾ ਹੋ ਜੇ। ਇਹ ਦਿਨੋਂ ਦਿਨ ਉਹਦੀ ਅਰਦਾਸ ਕਰਨ ਲੱਗ ਗਿਆ, ਰਾਜਾ ਨੂੰ ਸੁੱਖ ਰੱਖੀ ਮਹਾਰਾਜ, ਰਾਜੇ ਦੀ ਹਮੇਸ਼ਾ ਚੜ੍ਹਦੀ ਕਲਾ ਰਹੇ। ਐਦਾਂ ਦੇ ਜਦੋਂ ਰਟਨ ਕਰਨ ਲੱਗ ਗਿਆ ਨਿੱਤ ਦਿਨਾਂ ਪ੍ਰਤੀ, ਤੇ ਫੇਰ ਰਾਜਾ ਫੇਰ ਉਸੇ ਥਾਂ ਨੂੰ ਪਹੁੰਚਿਆ। ਕਹਿੰਦਾ ਮੈਂ ਤੁਹਾਨੂੰ ਕਿਹਾ ਸੀ ਕਿ ਇਹ ਬਿਲਡਿੰਗ ਢਵਾ ਦਿਓ, ਸਮਾਂ ਦੋ ਮਹੀਨੇ ਹੋ ਗਏ, ਪਰ ਤੁਸੀਂ ਇਸ ਗੱਲ ਨੂੰ ਕਿਉਂ ਨਹੀਂ ਸੁਣਿਆ? ਤੇ ਮੰਤਰੀ ਕਹਿਣ ਲੱਗਾ ਮਹਾਰਾਜ ਇੱਕ ਗੱਲ ਕਵਾਂ? ਕਹਿੰਦੇ ਕੀ? ਕਹਿੰਦੇ ਜਿਹੜੀਆਂ ਪੁਰਾਣੀਆਂ ਜਗ੍ਹਾ ਹੁੰਦੀਆਂ ਨਾ, ਪੁਰਾਣੀਆਂ ਬਿਲਡਿੰਗਾਂ, ਇਹ ਨਗਰਾਂ ਦੀ ਸ਼ਾਨ ਹੁੰਦੀਆਂ ਨੇ, ਇਹਨਾਂ ਨੂੰ ਵਿਰਾਸਤ ਨੂੰ ਸਾਂਭ ਕੇ ਰੱਖੀਦਾ ਜੀ। ਤੇ ਰਾਜੇ ਦੇ ਦਿਮਾਗ ਦੇ ਵਿੱਚ ਝੱਟ ਬਦਲ ਗਿਆ ਦਿਮਾਗ। ਜਦੋਂ ਉਹ ਸੁੱਖ ਮੰਗਣ ਲੱਗ ਗਿਆ, ਇੱਧਰੋਂ ਦਿਮਾਗ ਬਦਲ ਗਿਆ। ਕਹਿਣ ਲੱਗੇ ਵੀ ਹੁਣ, ਕਹਿੰਦੇ ਮਹਾਰਾਜ ਇਹ ਆਪਾਂ ਵਿਰਾਸਤ ਹੀ ਰੱਖੀਏ, ਸੋਹਣੀ ਹੈ। ਤੇ ਫਿਰ ਕਹਿੰਦੇ ਜਾਓ ਫਿਰ ਇਉਂ ਕਰੋ, ਇਸ ਨੂੰ ਰੰਗ ਰੋਗਨ ਕਰਵਾ ਦਿਓ, ਇਸ ਨੂੰ ਦੁਬਾਰਾ ਪੋਚਾ ਮਰਵਾ ਦਿਓ, ਇਸ ਨੂੰ ਸੀਮੈਂਟ ਨਾਲ ਚੰਗੀ ਤਰ੍ਹਾਂ ਲਿਪ ਦਿਓ, ਸੋਹਣਾ ਬਣਾ ਦਿਓ, ਇਹ ਜਗ੍ਹਾ ਨੂੰ ਦੇਖੇ ਕੋਈ ਤੇ ਸਾਨੂੰ ਖੁਸ਼ੀ ਮਿਲੇ। ਐਦਾਂ ਸਤਿਗੁਰੂ ਨੇ ਵਿਚਾਰ ਦੱਸੀ ਹੈ, ਸਮਝਣ ਦੀ ਗੱਲ ਹੈ ਇੱਕ, ਭਾਵੇਂ ਆਪਾਂ ਵਿਚਾਰਕ ਤੌਰ ਤੇ ਇੱਕ ਗੱਲ ਕੀਤੀ ਹੈ, ਪਰ ਗੁਰਮੁਖੋ ਮਹਾਰਾਜ ਕਹਿੰਦੇ ਨੇ ਪਰ ਕਾ ਬੁਰਾ ਨਾ ਰਾਖੋ ਚੀਤ, ਤੁਮ ਕੋ ਦੁੱਖ ਨਹੀਂ ਭਾਈ ਮੀਤ। ਜੇ ਅਸੀਂ ਇਹੀ ਸੋਚੀ ਜਾਈਏ ਕਿ ਫਲਾਨਾ ਕੱਲ੍ਹ ਨੂੰ ਐਂ ਹੋ ਜੇ, ਉਹਨੂੰ ਉਹਨੂੰ ਆਹ ਰੋਗ ਹੋ ਜਾਣ, ਉਹ ਨਾ ਆਵੇ, ਉਹ ਗੁਰੂ ਦੇ ਦਰਸ਼ਨ ਨਾ ਕਰੇ, ਤਾਂ ਗੁਰਮੁਖੋ ਸਤਿਗੁਰੂ ਕਿਰਪਾ ਕਰਦੇ ਨੇ, ਜਿਹਨੂੰ ਰੱਖਣ ਵਾਲਾ ਪਰਮੇਸ਼ਰ ਨੂੰ ਮਾਰ ਹੀ ਨਹੀਂ ਕੋਈ ਸਕਦਾ। ਇਸ ਕਰਕੇ ਸਤਿਗੁਰੂ ਨੇ ਜੇ ਅਸੀਂ ਸੁੱਖ ਚਾਹੁੰਦੇ ਹਾਂ ਤਾਂ ਜਦੋਂ ਵੀ ਅਸੀਂ ਅਰਦਾਸ ਕਰਕੇ ਉੱਠਦੇ ਹਾਂ ਨਾ, ਹੁਣ ਵੀ ਅਰਦਾਸ ਹੋਣੀ ਹੈ, ਜਦੋਂ ਆਪਾਂ ਉੱਠਾਂਗੇ ਤਾਂ ਆਪਾਂ ਇਹੀ ਗੱਲ ਕਵਾਂਗੇ, ਤੇਰੇ ਭਾਣੇ ਸਰਬੱਤ ਦਾ ਭਲਾ। ਜੇ ਅਸੀਂ ਸਰਬੱਤ ਦਾ ਭਲਾ ਮੰਗਾਂਗੇ ਨਾ ਤੇ ਸਾਡਾ ਭਲਾ ਫੇਰ ਹੋਣਾ। ਫੇਰ ਮਹਾਰਾਜ ਕਹਿੰਦੇ ਨੇ ਦੁੱਖ ਸੁੱਖ ਦੋਏ ਕਰ ਕੱਪੜੇ ਪਹਿਰੈ ਜਾਏ ਮਨੁੱਖ। ਤੇ ਦੁੱਖ ਤੇ ਸੁੱਖ ਸਰੀਰ ਦੇ ਨਾਲ ਹੀ ਹੈ, ਦੁੱਖ ਵੀ ਆਉਂਦੇ ਆ ਤੇ ਸੁੱਖ ਵੀ ਆਉਂਦੇ ਆ। ਦੁੱਖ ਆਵੇ ਤੇ ਬਹੁਤਾ ਘਬਰਾਉਣਾ ਨਹੀਂ ਚਾਹੀਦਾ, ਜੇ ਸੁੱਖ ਆਵੇ ਤਾਂ ਲੁੱਡੀਆਂ ਨਹੀਂ ਪਾਉਣੀਆਂ ਚਾਹੀਦੀਆਂ, ਉਸ ਪਰਮੇਸ਼ਰ ਦਾ ਸ਼ੁਕਰਾਨਾ ਸਾਨੂੰ ਕਰਦੇ ਰਹਿਣਾ ਚਾਹੀਦਾ। ਇੱਥੇ ਸਮਾਪਤੀ ਹੈ। ਜਿੰਨੀਆਂ ਸੰਗਤਾਂ ਪਹੁੰਚੀਆਂ ਨੇ ਧੰਨਵਾਦ, ਜੀਓ ਆਇਆਂ। ਆਓ ਆਨੰਦ ਸਾਹਿਬ ਦੇ ਪਾਠ ਰਲ ਕੇ ਕਰੀਏ, ਉਸ ਤੋਂ ਬਾਅਦ ਆਪਾਂ ਸਤਿਗੁਰਾਂ ਦੇ ਚਰਨਾਂ 'ਚ ਅਰਦਾਸ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ।